ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ, ਤੇ ਜਿਵੇਂ ਹਰ ਵਾਰੀ ਮੈਂ ਤੁਹਾਡੇ ਲਈ ਰੈਸਪੀਜ਼ ਲੈ ਕੇ ਆਉਂਦੀ ਰਹਿੰਦੀ ਹਾਂ, ਤੇ ਅੱਜ ਬਹੁਤ ਵਧੀਆ ਕਸਟਰਡ ਕੇਕ ਦੀ ਰੈਸਿਪੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤੇ ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਲੈ ਲਾਂਗੇ, ਇਹਦੇ ਉੱਪਰ ਛੰਨੀ ਰੱਖ ਦਾਂਗੇ ਇੱਕ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮੈਦਾ ਪਾਵਾਂਗੇ, ਅੱਧਾ ਕਟੋਰੀ ਮੈਦਾ। ਫਿਰ ਆਪਾਂ ਇਹਦੇ ਵਿੱਚ ਅੱਧਾ ਕਟੋਰੀ ਕਸਟਰਡ ਪਾਊਡਰ। ਕਸਟਰਡ ਜਿਹੜਾ ਲੈਣਾ ਆਪਾਂ ਉਹ ਵਨੀਲਾ ਫਲੇਵਰ ਦਾ ਲੈਣਾ, ਅੱਧੀ ਕਟੋਰੀ ਮੈਦਾ, ਅੱਧੀ ਕਟੋਰੀ ਕਸਟਰਡ। ਤੇ ਆਪਾਂ ਅੱਧੀ ਕਟੋਰੀ ਚੀਨੀ ਦੀ ਪਾ ਲੈਣੀ ਹੈ ਇਹਦੇ ਵਿੱਚ। ਚੀਨੀ ਮੋਟੀ ਵਾਲੀ ਨਹੀਂ ਹੋਣੀ ਚਾਹੀਦੀ, ਪੀਸੀ ਹੋਈ ਚੀਨੀ ਪਾਣੀ ਹੈ ਆਪਾਂ ਇਹਦੇ ਵਿੱਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ। ਇਹਦੇ 'ਚ ਕੋਈ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ, ਚੰਗੀ ਤਰ੍ਹਾਂ ਆਪਾਂ ਛਾਣ ਲੈਣਾ। ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ। ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਤੇ ਚੰਗੀ ਤਰ੍ਹਾਂ ਛਾਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਵਨੀਲਾ ਐਸੈਂਸ ਪਾ ਦਾਂਗੇ। ਵਨੀਲਾ ਐਸੈਂਸ ਦੀਆਂ ਆਪਾਂ ਤਿੰਨ ਤੋਂ ਚਾਰ ਬੂੰਦਾਂ ਹੀ ਪਾਣੀਆਂ, ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜਿਹੜਾ ਕਸਟਰਡ ਸੀ ਉਹ ਵੀ ਆਪਾਂ ਨੇ ਵਨੀਲਾ ਐਸੈਂਸ ਦਾ ਹੀ ਲਿਆ ਹੋਇਆ ਸੀਗਾ, ਸੌਰੀ ਵਨੀਲਾ ਫਲੇਵਰ ਦਾ ਲਿਆ ਹੋਇਆ ਸੀ, ਇਸ ਲਈ ਵਨੀਲਾ ਐਸੈਂਸ ਨੂੰ ਆਪਾਂ ਬਹੁਤ ਨਹੀਂ ਪਾਵਾਂਗੇ। ਤੇ ਆਪਾਂ ਇਹ ਸਾਰੇ ਮਿਕਸਚਰ ਨੂੰ ਫਿਰ ਤੋਂ ਹਿਲਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਮਿਕਸ ਕਰਾਂਗੇ। ਦੁੱਧ ਮੈਂ ਰੂਮ ਟੈਂਪਰੇਚਰ ਦਾ ਲਿਆ ਹੋਇਆ। ਇਹਨੂੰ ਥੋੜਾ ਥੋੜਾ ਕਰਕੇ ਪਾਵਾਂਗੇ ਦੁੱਧ ਨੂੰ ਆਪਾਂ, ਇੱਕੋ ਦਮ ਸਾਰਾ ਨਹੀਂ ਪਾ ਦੇਣਾ, ਨਹੀਂ ਤਾਂ ਸਾਰਾ ਪਾਉਣ ਨਾਲ ਕੀ ਹੁੰਦਾ ਨਾ, ਗੁਠਲੀਆਂ ਬਣ ਜਾਂਦੀਆਂ ਨੇ। ਠੀਕ ਹੈ, ਥੋੜਾ ਥੋੜਾ ਪਾਵਾਂਗੇ। ਇਸੇ ਤਰ੍ਹਾਂ ਨਾਲ ਤੁਸੀਂ ਵੀ ਬਣਾਇਓ, ਬਹੁਤ ਵਧੀਆ ਕਸਟਰਡ ਕੇਕ ਆਪਣਾ ਬਣ ਕੇ ਤਿਆਰ ਹੋ ਜਾਣਾ। ਇਹ ਬੜਾ ਹੀ ਸਵਾਦ ਲੱਗਦਾ ਹੈ ਬੱਚਿਆਂ ਨੂੰ, ਵੱਡਿਆਂ ਨੂੰ, ਘਰ 'ਚ ਗੈਸਟ ਵੀ ਆਏ ਹੋਣ ਤੇ ਇਹ ਬਣ ਜਾਂਦਾ ਹੈ ਛੇਤੀ। ਆਪਾਂ ਇਹਨੂੰ ਮਿਕਸ ਕਰਦੇ ਪਏ ਹਾਂ। ਹੁਣ ਆਪਾਂ ਨੇ ਇਹਨੂੰ ਵਿਸਕਰ ਦੀ ਸਹਾਇਤਾ ਨਾਲ ਸਾਰਾ ਮਿਕਸ ਕਰ ਲੈਣਾ। ਆਪਾਂ ਹੁਣ ਇਹਨੂੰ ਮਿਕਸਰ ਨਾਲ ਮਿਕਸ ਕਰਾਂਗੇ ਸਾਰਾ, ਤਾਂ ਜੋ ਇਹ ਚੰਗੀ ਤਰ੍ਹਾਂ ਮਿਕਸ ਹੋ ਜੇ ਵਿੱਚ।
ਤੇ ਦੁੱਧ ਆਪਾਂ ਪੂਰਾ ਕੱਪ ਇਹ ਭਰ ਕੇ ਲਿਆ ਸੀ, ਪਰ ਇਹ ਲੱਗਾ ਨਹੀਂ ਹੈ, ਇਹ ਸਿਰਫ ਅੱਧਾ ਕੱਪ ਹੀ ਦੁੱਧ ਲੱਗਾ ਇਹਦੇ ਵਿੱਚ। ਤੇ ਦੇਖੋ, ਮਿਕਸਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਨਾ ਬਹੁਤਾ ਗਾੜਾ ਹੋਣਾ ਚਾਹੀਦਾ, ਨਾ ਬਹੁਤਾ ਪਤਲਾ। ਇਹ ਦੇਖੋ, ਇਹਦੇ ਵਿੱਚ ਰਿਬਨ ਜੇ ਬਣ ਰਹੇ ਨੇ ਨਾ, ਬਸ ਇਸੇ ਤਰ੍ਹਾਂ ਦਾ ਇਹ ਹੋਣਾ ਚਾਹੀਦਾ। ਇਹਦਾ ਮਤਲਬ ਕਿ ਇਹ ਬਿਲਕੁਲ ਆਪਣਾ ਪਰਫੈਕਟ ਤਿਆਰ ਹੋ ਰਿਹਾ। ਦੇਖੋ, ਰਿਬਨ ਬਣ ਰਹੇ ਨੇ ਨਾ ਸਾਰੇ। ਹੁਣ ਆਪਾਂ ਇਹ ਮਿਕਸਚਰ ਨੂੰ ਦੋ ਮਿੰਟ ਲਈ ਢੱਕ ਕੇ ਰੱਖ ਦੇਣਾ। ਹੁਣ ਜਿੰਨੀ ਦੇਰ ਤੱਕ ਆਪਾਂ ਦੋ ਮਿੰਟ ਵਾਸਤੇ ਮਿਕਸਚਰ ਰੱਖਿਆ ਹੋਇਆ ਕੇਕ ਦਾ, ਉਨੀ ਦੇਰ ਲਈ ਆਪਾਂ ਟੂਟੀ ਫਰੂਟੀ ਦੀ ਤਿਆਰੀ ਕਰ ਲੈਂਦੇ ਆ। ਮੈਂ ਦੋ ਚਮਚ ਭਰ ਕੇ ਮਿਕਸ ਟੂਟੀ ਫਰੂਟੀ ਲਈ ਹੈ, ਕਈ ਇਹਨੂੰ ਚੈਰੀ ਵੀ ਕਹਿ ਦਿੰਦੇ ਆ, ਤੁਸੀਂ ਸਿੰਗਲ ਕਲਰ ਦੀ ਵੀ ਲੈ ਸਕਦੇ ਹੋ। ਮੈਂ ਦੋ ਚਮਚ ਭਰ ਕੇ ਤਿੰਨੋਂ ਕਲਰ ਦੀ ਲਈ ਹੈ, ਗ੍ਰੀਨ ਵੀ, ਯੈਲੋ ਵੀ ਤੇ ਔਰੇਂਜ ਵੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਮੈਦੇ ਦਾ ਭਰ ਕੇ ਪਾ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਹਿਲਾਣਾ ਇਹਨੂੰ, ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ। ਆਪਾਂ ਇਹਨੂੰ ਸਿੱਧਾ ਹੀ ਕੇਕ ਦੇ ਵਿੱਚ ਨਹੀਂ ਪਾ ਸਕਦੇ। ਜੇ ਆਪਾਂ ਇਹਨੂੰ ਸਿੱਧਾ ਹੀ ਕੇਕ ਦੇ ਵਿੱਚ ਪਾ ਦਿੱਤਾ ਨਾ, ਤਾਂ ਜਿਹੜਾ ਇਹ ਹੈਗੀ ਹੈ ਟੂਟੀ ਫਰੂਟੀ ਆਪਣੀ, ਇਹ ਕੇਕ ਦੇ ਵਿੱਚ ਮਿਕਸ ਨਹੀਂ ਹੁੰਦੀ, ਕੇਕ ਵਾਲੇ ਬਰਤਨ ਤੇ ਨੀਚੇ ਲੱਗ ਜਾਂਦੀ ਹੈ ਇਹ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਦੀ ਕੋਟਿੰਗ ਕਰ ਦੇਣੀ ਹੈ ਚੰਗੀ ਤਰ੍ਹਾਂ ਟੂਟੀ ਫਰੂਟੀ ਦੀ, ਤੇ ਬੜਾ ਵਧੀਆ ਬਣ ਕੇ ਤਿਆਰ ਹੋਏਗਾ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਸਬਸਕ੍ਰਾਈਬ ਕਰ ਦੇਣਾ ਪਲੀਜ਼, ਸ਼ੇਅਰ ਕਰ ਦੇਣਾ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚ ਜਾਏ। ਠੀਕ ਹੈ ਜੀ, ਚਲੋ ਆਪਾਂ ਨੈਕਸਟ ਅੱਗੋਂ ਕਰਦੇ ਹਾਂ ਤਿਆਰੀ ਇਹਦੀ। ਹਾਂਜੀ, ਕੇਕ ਨੂੰ, ਇਹ ਮਿਕਸਚਰ ਨੂੰ ਆਪਾਂ ਦੋ ਮਿੰਟ ਹੋ ਗਏ ਸੀ ਤੇ ਆਪਾਂ ਇਹਨੂੰ ਢੱਕਿਆ ਹੋਇਆ ਸੀ ਇਸ ਪਲੇਟ ਨਾਲ, ਤੇ ਆਪਾਂ ਹੁਣ ਢੱਕਣ ਇਹਦਾ ਉਤਾਰ ਦਿੱਤਾ ਤੇ ਆਪਾਂ ਇਹਦੇ ਵਿੱਚ ਇੱਕ ਚਮਚ ਦਹੀਂ ਪਾਣੀ ਹੈ। ਬਹੁਤ ਜ਼ਿਆਦਾ ਨਹੀਂ ਪਾਣੀ ਆਪਾਂ, ਸਿਰਫ ਇੱਕੋ ਚਮਚ ਹੀ ਪਾਣਾ ਹੈ ਇਹਦੇ ਵਿੱਚ ਦਹੀਂ ਦਾ। ਤੇ ਇੱਕ ਚਮਚ ਆਪਾਂ ਇਹਦੇ ਵਿੱਚ, ਸੋਰੀ ਇੱਕ ਨਹੀਂ, ਇੱਕ ਚਮਚ ਤਾਂ ਆਪਾਂ ਦਹੀਂ ਪਾ ਲਈ ਨਾ, ਤੇ ਆਪਾਂ ਇਹਦੇ ਵਿੱਚ ਅੱਧਾ ਚਮਚ ਬੇਕਿੰਗ ਪਾਊਡਰ ਦਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਇਹਨੂੰ ਹਿਲਾਣਾ ਬਹੁਤ ਜ਼ਰੂਰੀ ਹੈ ਜੀ ਚੰਗੀ ਤਰ੍ਹਾਂ। ਚਲੋ ਜੀ, ਇਹ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਹੈ, ਬੈਟਰ ਆਪਣਾ ਰੈਡੀ ਹੋ ਚੁੱਕਾ ਹੈ ਜੀ। ਹੁਣ ਆਪਾਂ ਇਹਨੂੰ ਟਿਨ ਦੇ ਵਿੱਚ ਪਾਉਂਦੇ ਹਾਂ, ਕੇਕ ਟਿਨ ਦੇ ਵਿੱਚ। ਤੇ ਹੁਣ ਆਪਾਂ ਕੇਕ ਟਿਨ ਲੈ ਕੇ ਬ੍ਰਸ਼ ਨੂੰ ਆਪਾਂ ਆਇਲ ਲਗਾ ਲਿਆ, ਕੁਕਿੰਗ ਆਇਲ।
ਚੰਗੀ ਤਰ੍ਹਾਂ ਆਪਾਂ ਸਾਰੇ ਟਿਨ ਤੇ ਲਗਾ ਦੇਣਾ। ਆਇਲ ਲਗਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਇੱਕ ਬੇਕਿੰਗ ਪੇਪਰ ਸੈੱਟ ਕਰ ਦੇਣਾ। ਜੇ ਤੁਹਾਡੇ ਕੋਲ ਬੇਕਿੰਗ ਪੇਪਰ ਨਹੀਂ ਹੈਗਾ ਤਾਂ ਤੁਸੀਂ ਰੋਟੀ ਰੈਪ ਹੁੰਦਾ ਜਿਹੜਾ ਸਿਲਵਰ ਵਾਲਾ ਨਹੀਂ, ਇੱਕ ਪੇਪਰ ਦਾ ਹੀ ਆਉਂਦਾ, ਉਹ ਲਗਾ ਲਓ, ਜਾਂ ਫਿਰ ਤੁਸੀਂ ਇਹਦੇ ਤੇ ਆਇਲ ਲਗਾ ਕੇ ਇਹਦੇ ਤੇ ਮੈਦਾ ਵੀ ਛਿੜਕ ਸਕਦੇ ਹੋ। ਠੀਕ ਹੈ, ਆਪਾਂ ਅੱਜ ਲਗਾਵਾਂਗੇ ਬੇਕਿੰਗ ਪੇਪਰ। ਇਹਦੇ ਤੇ ਲਗਾ ਦਿੱਤਾ ਆਪਾਂ ਬੇਕਿੰਗ ਪੇਪਰ। ਤੇ ਹੁਣ ਆਪਾਂ ਜਿਹੜਾ ਕੇਕ ਦਾ ਬੈਟਰ ਹੈ, ਇਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ, ਇੱਕ ਤੋਂ ਡੇਢ ਚਮਚ ਭਰ ਕੇ ਆਇਲ ਪਾ ਦਿੱਤਾ ਤੇ ਹੋਰ ਆਪਾਂ ਨੇ ਇਹਦੇ ਵਿੱਚ ਟੂਟੀ ਫਰੂਟੀ ਵੀ ਪਾ ਦੇਣੀ ਹੈ ਜਿਹੜੀ ਆਪਾਂ ਕੋਟ ਕਰਕੇ ਰੱਖੀ ਹੋਈ ਹੈ। ਤੇ ਆਪਾਂ ਜਲਦੀ ਜਲਦੀ ਇਹਨੂੰ ਮਿਕਸ ਕਰਕੇ, ਬੜੀ ਫਾਸਟ ਫਾਸਟ ਆਪਾਂ ਨੇ ਇਹਨੂੰ ਮਿਕਸ ਕਰਨਾ ਹੈ, ਕਿਉਂਕਿ ਆਪਾਂ ਬੇਕਿੰਗ ਪਾਊਡਰ ਵੀ ਪਾਇਆ ਹੋਇਆ ਨਾ ਇਹਦੇ 'ਚ, ਤੇ ਉਹਨੂੰ ਆਪਾਂ ਬਹੁਤ ਜ਼ਿਆਦਾ ਦੇਰ ਛੱਡ ਨਹੀਂ ਸਕਦੇ। ਹੁਣ ਆਪਾਂ ਇਹ ਬੈਟਰ ਨੂੰ ਇਹ ਟਿਨ ਦੇ ਵਿੱਚ ਪਾ ਲਾਂਗੇ। ਤੇ ਆਪਾਂ ਇਹ ਸਾਰਾ ਕੇਕ ਦਾ ਮਿਕਸਚਰ ਪਾ ਲਿਆ ਇਹਦੇ 'ਚ, ਤੇ ਹੁਣ ਥੋੜਾ ਜਿਹਾ ਟੈਪ ਟੈਪ ਕਰਾਂਗੇ ਤਾਂ ਜੋ ਜਿਹੜੇ ਏਅਰ ਬਬਲਸ ਹੈਗੇ ਨਾ ਉਹ ਨਾ ਬਣਨ ਇਹਦੇ ਵਿੱਚ। ਇਹਨੂੰ ਵੀ ਆਪਾਂ ਇੱਕ ਮਿੰਟ ਲਈ ਰੱਖ ਦਾਂਗੇ। ਤੇ ਆਪਾਂ ਇੱਕ ਕੜਾਈ ਲੈ ਲਈ, ਉਹਨੂੰ ਪ੍ਰੀ ਹੀਟ ਕਰ ਲਿਆ, ਦਸ ਮਿੰਟ ਲਈ ਇਹਨੂੰ ਢੱਕਣ ਦੇ ਕੇ ਗਰਮ ਕਰ ਲਿਆ। ਤੇ ਸਭ ਤੋਂ ਜ਼ਰੂਰੀ ਇੱਕ ਹੋਰ ਗੱਲ ਦੱਸਣੀ ਹੈ ਕਿ ਆਪਾਂ ਕੜਾਈ ਦਾ ਢੱਕਣ ਦਾ ਜਿਹੜਾ ਹੈਂਡਲ ਹੁੰਦਾ ਹੈ ਉਹ ਉਤਾਰ ਲਿਆ, ਇਹਦਾ ਪੇਚ ਉਤਰ ਗਿਆ ਫਿਰ, ਤੇ ਇਹ ਸ਼ੇਕ ਹੋਣਾ ਚਾਹੀਦਾ ਤਾਂ ਜੋ ਹਵਾ ਦੀ ਕ੍ਰੋਸਿੰਗ ਇਹਦੇ 'ਚ ਹੁੰਦੀ ਰਹੇ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਢੱਕਣ ਨਹੀਂ ਹੈਗਾ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਤਾਂ ਤੁਸੀਂ ਕੇਕ ਨੂੰ ਕੁੱਕਰ 'ਚ ਬਣਾ ਸਕਦੇ ਹੋ। ਤੇ ਕੁੱਕਰ ਨੂੰ ਜਦੋਂ ਬੰਦ ਕਰੋਗੇ ਨਾ, ਉਹਦੀ ਵਿਸਲ ਉਤਾਰ ਲੈਣੀ ਆਪਾਂ ਨੇ। ਤੇ ਚਲੋ ਹੁਣ ਇਹਦੇ ਵਿੱਚ ਆਪਾਂ ਰੱਖਾਂਗੇ ਸਟੈਂਡ, ਤੇ ਇਹਦੇ ਵਿੱਚ ਹੁਣ ਆਪਾਂ ਰੱਖਾਂਗੇ ਕੇਕ ਵਾਲਾ ਟਿਨ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਕੇਕ ਵਾਲਾ ਟਿਨ। ਬੜਾ ਹੀ ਵਧੀਆ, ਬੜਾ ਫਲਫੀ, ਬੜਾ ਨਰਮ ਕੇਕ ਬਣ ਕੇ ਤਿਆਰ ਹੁੰਦਾ ਜੀ। ਹੁਣ ਇਹਨੂੰ ਆਪਾਂ ਢੱਕ ਦੇਵਾਂਗੇ, ਚੰਗੀ ਤਰ੍ਹਾਂ ਢੱਕ ਦੇਣਾ ਆਪਾਂ ਇਹਨੂੰ। ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਚਾਲੀ ਤੋਂ ਪੰਤਾਲੀ ਮਿੰਟ ਦੇ ਵਿੱਚ ਕੇਕ ਤਿਆਰ ਹੋਏਗਾ, ਪਰ ਆਪਾਂ ਨੂੰ ਵੀਹ ਪੱਚੀ ਮਿੰਟ ਬਾਅਦ ਖੋਲ ਕੇ ਦੇਖ ਲਵਾਂਗੇ। ਜ਼ਰੂਰੀ ਨਹੀਂ ਕਿ ਹਰ ਕੇਕ ਹੀ ਚਾਲੀ ਤੋਂ ਪੰਤਾਲੀ ਮਿੰਟ 'ਚ ਬਣਦਾ ਹੈ, ਡਿਪੈਂਡ ਹੁੰਦਾ ਹੈ ਤੁਹਾਡੇ ਬਰਤਨ ਤੇ, ਤੁਹਾਡੇ ਗੈਸ ਚੁੱਲ੍ਹੇ ਦੀ ਫਲੇਮ ਕਿੰਨੀ ਕੁ ਹਾਈ ਹੈ, ਕਿੰਨੀ ਕੁ ਲੋ ਹੈ। ਪੰਜ ਦਸ ਮਿੰਟ ਉੱਪਰ ਨੀਚੇ ਵੀ ਹੋ ਜਾਂਦੇ ਹੈ, ਬਟ ਚਾਲੀ ਤੋਂ ਪੰਤਾਲੀ ਮਿੰਟ ਦੇ ਵਿੱਚ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਆਪਾਂ ਇਹਨੂੰ ਵੀਹ ਪੱਚੀ ਮਿੰਟ ਬਾਅਦ ਖੋਲ ਕੇ ਦੇਖਾਂਗੇ। ਹਾਂਜੀ, ਤੇ ਮੈਂ ਦੁਬਾਰਾ ਤੋਂ ਫੇਰ ਦੱਸਣਾ ਚਾਹੂੰਗੀ, ਰਿਪੀਟ ਦੱਸਣਾ ਚਾਹੂੰਗੀ ਕਿ ਇਹ ਇਹ ਵਾਲਾ ਟਿਪ ਮਿਸ ਨਹੀਂ ਕਰਨਾ ਹੈ। ਦੇਖੋ, ਕੜਾਈ ਦਾ ਮੈਂ ਹੈਂਡਲ ਉਤਾਰਿਆ ਹੋਇਆ, ਠੀਕ ਹੈ ਨਾ, ਪੇਚ ਉਤਰਿਆ ਹੋਇਆ, ਹਵਾ ਦੀ ਕ੍ਰੋਸਿੰਗ ਹੁੰਦੇ ਰਹੇ। ਤੇ ਤੁਸੀਂ ਵੀ ਜੇ ਨਹੀਂ ਹੈਗਾ ਤੁਹਾਡੇ ਕੋਲ ਹੈਂਡਲ ਵਾਲਾ ਢੱਕਣ, ਤਾਂ ਤੁਸੀਂ ਇਹਨੂੰ ਕੁੱਕਰ 'ਚ ਬਣਾਉਣਾ ਤੇ ਕੁੱਕਰ ਦੀ ਵਿਸਲ ਨੂੰ ਉਤਾਰ ਦੇਣਾ, ਠੀਕ ਹੈ ਜੀ। ਚਲੋ ਦੇਖਦੇ ਹਾਂ ਫਿਰ ਵੀਹ ਪੱਚੀ ਮਿੰਟ ਤੱਕ ਇਹਨੂੰ ਖੋਲ ਕੇ। ਤੇ ਆਪਾਂ ਨੂੰ ਹੁਣ ਵੀਹ ਮਿੰਟ ਹੋ ਚੱਲੇ, ਆਪਾਂ ਇਹਦਾ ਢੱਕਣ ਉਤਾਰ ਕੇ ਦੇਖਾਂਗੇ ਕੇਕ ਕਿੰਨਾ ਕੁ ਬਣਿਆ ਆਪਣਾ। ਦੇਖੋ, ਇਹ ਫਲਫੀ ਹੋਣਾ ਸ਼ੁਰੂ ਹੋ ਗਿਆ ਤੇ ਇਹਦੇ ਵਿੱਚ ਆਪਾਂ ਟੂਥਪਿਕ ਲਗਾ ਕੇ ਦੇਖਾਂਗੇ। ਹਜੇ ਇਹ ਟੂਥਪਿਕ ਨੂੰ ਦੇਖੋ ਕੇਕ ਲੱਗਾ ਹੋਇਆ, ਇਹਦਾ ਮਤਲਬ ਕਿ ਹਜੇ ਤੱਕ ਇਹ ਤਿਆਰ ਨਹੀਂ ਹੋਇਆ। ਹਲੇ ਵੀਹ ਮਿੰਟ ਹੀ ਹੋਏ ਸੀ ਇਹਨੂੰ ਰੱਖੇ। ਹੁਣ ਆਪਾਂ ਇਹਨੂੰ ਵੀਹ ਜਾਂ ਪੱਚੀ ਮਿੰਟ ਲਈ ਹੋਰ ਪਕਾਵਾਂਗੇ ਐਸੇ ਤੇ। ਹਾਂਜੀ, ਤੇ ਪੱਚੀ ਮਿੰਟ ਹੋਰ ਹੋ ਗਏ ਨੇ। ਆਪਾਂ ਹੁਣ ਕੇਕ ਨੂੰ ਖੋਲ ਕੇ ਦੇਖਦੇ ਹਾਂ। ਇਹ ਦੇਖੋ ਜੀ, ਢੱਕਣ ਉਤਾਰ ਦਿੱਤਾ ਆਪਾਂ ਤੇ ਇੱਕ ਟੂਥਪਿਕ ਲੈ ਲਿਆ। ਇਹਨੂੰ ਆਪਾਂ ਇਹਦੇ ਵਿੱਚ ਫਿਰ ਲਗਾ ਕੇ ਦੇਖਾਂਗੇ ਪਹਿਲਾਂ ਦੀ ਤਰ੍ਹਾਂ। ਦੇਖੋ, ਇਸ ਵਾਰੀ ਬਿਲਕੁਲ ਵੀ ਨਹੀਂ ਚਿਪਕਿਆ ਤੇ ਇਹਦਾ ਮਤਲਬ ਕਿ ਕੇਕ ਆਪਣਾ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਪੌਣੇ ਦੇ ਨਾਲ ਬੜੇ ਧਿਆਨ ਨਾਲ ਨਿਕਾਲਾਂਗੇ ਕਿਉਂਕਿ ਇਹ ਬਹੁਤ ਗਰਮ ਹੈ। ਫਲੇਮ ਆਪਾਂ ਬੰਦ ਕਰ ਦਿੱਤੀ ਹੈ ਹੁਣ। ਹੁਣ ਇਹਨੂੰ ਨਿਕਾਲਾਂਗੇ ਆਪਾਂ। ਕੇਕ ਆਪਾਂ ਨਿਕਾਲ ਦਿੱਤਾ ਕੜਾਈ ਚੋਂ ਬਾਹਰ ਤੇ ਇਹਨੂੰ ਹੁਣ ਪੰਦਰਾਂ ਕੁ ਮਿੰਟ ਲਈ ਆਪਾਂ ਠੰਡਾ ਹੋਣ ਦੇ ਲਈ ਰੱਖ ਦਾਂਗੇ। ਹਾਂਜੀ, ਤੇ ਕੇਕ ਠੰਡਾ ਹੋ ਚੁੱਕਾ ਹੈ ਤੇ ਫਲਫੀ ਵੀ ਬਣਿਆ। ਹੁਣ ਆਪਾਂ ਸਾਈਡਾਂ ਤੋਂ ਇਹਨੂੰ ਇਸ ਤਰ੍ਹਾਂ ਚਾਕੂ ਨਾਲ ਅਲੱਗ ਕਰ ਲਾਂਗੇ ਤਾਂ ਜੋ ਇਹ ਅੱਛੇ ਤਰੀਕੇ ਨਾਲ ਬਰਤਨ ਦੇ ਵਿੱਚ ਬਾਹਰ ਨਿਕਲ ਜੇ, ਚਿਪਕਿਆ ਨਾ ਰਹੇ। ਇਹਨੂੰ ਚਾਰੋਂ ਸਾਈਡਾਂ ਤੇ ਆਪਾਂ ਨੇ ਚਾਕੂ ਨਾਲ ਇਸ ਤਰ੍ਹਾਂ ਉਤਾਰ ਲੈਣਾ ਹੈ। ਤੇ ਹੁਣ ਆਪਾਂ ਪਲੇਟ ਰੱਖ ਕੇ ਇਹਦੇ ਤੇ ਪਹਿਲਾਂ ਇਹਨੂੰ ਡੈਪ ਟੈਪ ਕਰਾਂਗੇ। ਹੁਣ ਦੇਖੋ ਜੀ, ਕੇਕ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ।
ਬਹੁਤ ਵਧੀਆ ਕੇਕ ਸਾਡਾ ਬਣ ਕੇ ਤਿਆਰ ਹੋ ਗਿਆ। ਸਾਰਾ ਪੇਪਰ ਆਪਾਂ ਇਹਦਾ ਉਤਾਰ ਲਾਂਗੇ ਚੰਗੀ ਤਰ੍ਹਾਂ। ਹੁਣ ਤੁਹਾਨੂੰ ਅਸੀਂ ਇਹ ਕੱਟ ਕੇ ਦਿਖਾਵਾਂਗੇ। ਇਹ ਦੇਖੋ, ਵਿਚਕਾਰੋਂ ਇਹ ਕਿੰਨਾ ਜਾਲੀਦਾਰ ਬਣਿਆ, ਕਿੰਨਾ ਹੀ ਸੌਫਟ ਕੇਕ ਬਣ ਕੇ ਤਿਆਰ ਹੋ ਗਿਆ। ਇਹ ਬੜਾ ਹੀ ਵਧੀਆ ਲੱਗਦਾ ਜੀ ਖਾਣ 'ਚ ਵੀ। ਦੇਖੋ, ਸਾਰੀ ਸਾਈਡ ਤੋਂ ਹੀ ਜਾਲੀਦਾਰ ਬਣਿਆ। ਹੁਣ ਆਪਾਂ ਇਹਨੂੰ ਸਟੋਰ ਕਰਕੇ, ਇਹਦੇ ਪੀਸਿਸ ਕੱਟ ਕੇ ਕਿਸੇ ਏਅਰ ਟਾਈਟ ਬਾਕਸ ਦੇ ਵਿੱਚ ਪਾ ਕੇ ਇਹਨੂੰ ਫ੍ਰਿਜ ਵਿੱਚ ਆਪਾਂ ਇੱਕ ਹਫ਼ਤੇ ਲਈ ਰੱਖ ਸਕਦੇ ਹਾਂ, ਖਰਾਬ ਨਹੀਂ ਹੋਏਗਾ। ਬਹੁਤ ਵਧੀਆ ਕੇਕ ਆਪਣਾ ਬਣ ਕੇ ਤਿਆਰ ਹੋਇਆ। ਜਿਹੜਾ ਜਿਹੜਾ ਕੱਲੇ ਮੈਦੇ ਦਾ ਕੇਕ ਹੁੰਦਾ ਨਾ, ਉਹ ਉੱਪਰੋਂ ਵੀ ਬਰਾਊਨ ਹੋ ਜਾਂਦਾ। ਇਹ ਉੱਪਰੋਂ ਬਰਾਊਨ ਨਹੀਂ ਹੁੰਦਾ, ਇਹ ਉੱਪਰੋਂ ਇਸੇ ਤਰ੍ਹਾਂ ਹੀ ਰਹਿੰਦਾ। ਇਹਦਾ ਚਾਰੋਂ ਸਾਈਡਾਂ ਇਸੇ ਤਰ੍ਹਾਂ ਹੀ ਰਹਿੰਦੀਆਂ ਇਹਦੀਆਂ। ਇਹਨੂੰ ਜੇ ਤੁਸੀਂ ਚਾਹੋ ਤਾਂ ਡਰਾਈ ਫਰੂਟ ਪਾ ਸਕਦੇ ਆ ਇਹਦੇ ਉੱਪਰ ਜਾਂ ਟੂਟੀ ਫਰੂਟੀ ਪਾ ਸਕਦੇ ਹੋ ਤੁਸੀਂ, ਪਿਸਤਾ ਪਾਓ, ਡਰਾਈ ਫਰੂਟ ਪਾਓ, ਜਿਹੜਾ ਮਰਜ਼ੀ ਆਪਣੀ ਪਸੰਦ ਦਾ। ਆਪਾਂ ਇਹਦੇ ਤੇ ਚੈਰੀ ਪਾ ਲੈਂਦੇ ਆ ਜੀ, ਤੇ ਇਹਨੂੰ ਚੈਰੀ ਨੂੰ ਪਾ ਕੇ ਸਾਰੀ ਸਾਈਡ ਤੇ ਹਲਕਾ ਹਲਕਾ ਆਪਾਂ ਇਹਨੂੰ ਪ੍ਰੈਸ ਕਰ ਦੇਣਾ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਸਪੰਜ ਕੇਕ ਬਣ ਗਿਆ ਆਪਣਾ, ਬਿਲਕੁਲ custard sponge cake vanilla flavour ਦਾ। ਇਹਨੂੰ ਹਲਕਾ ਹਲਕਾ ਪ੍ਰੈਸ ਕਰਦੇ ਜਾਣਾ ਆਪਾਂ ਤਾਂ ਜੋ ਇਹ ਚਿਪਕ ਜਾਏ ਇਹਦੇ ਨਾਲ। ਇਸ ਤਰ੍ਹਾਂ ਕੇਕ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਜ਼ਰੂਰ ਟਰਾਈ ਕਰਨਾ ਤੁਸੀਂ ਵੀ ਜੀ। ਇਸ ਤਰ੍ਹਾਂ ਫਲਫੀ ਫਲਫੀ ਕੇਕ ਬਣਾਓ, ਦੇਖੋ ਕਿੰਨਾ ਹੀ ਅੱਛਾ ਲੱਗ ਰਿਹਾ ਜੀ। ਜ਼ਰੂਰ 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 ਟਰਾਈ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿਵੇਂ ਦਾ ਬਣਿਆ ਕੇਕ।